ਜਦੋਂ ਇਹਦੀ ਭੁੱਖ ਸੀਗੀ, ਉਹ ਅਰੈਸਟ ਦੀ ਸੀ ਕਿ ਕਿਸੇ ਤਰੀਕੇ ਨਾਲ ਮੈਂ ਖਹਿਰੇ ਨੂੰ ਅੰਦਰ ਸੁੱਟਾਂ, ਸ਼ਾਇਦ ਪਰਚਾ ਦਰਜ ਕਰਕੇ ਮੇਰੇ ਤੋਂ ਮਾਫੀ ਮੰਗੇ, ਨਾਟ ਨੋਇੰਗ ਮੇਰਾ ਬੈਕਗ੍ਰਾਉਂਡ, ਮੇਰਾ ਪਿਛੋਕੜ ਇਹਨੂੰ ਪਤਾ ਹੀ ਨਹੀਂ ਸੀਗਾ। That means ਇਹ ਦੋ ਹਜ਼ਾਰ ਸਤਾਰਾਂ 'ਚ ਮੇਰਾ ਗਵਾਹ ਵਾ। ਇੱਕ ਝੂਠਾ ਕੇਸ ਤੜਕੇ ਤਿੰਨ ਵਜੇ ਹੋਰ ਦਰਜ ਕੀਤਾ, ਪਰਸਨਲ ਰਾਈਵਲਰੀ ਬਣਾ ਕੇ ਅਲਟੀਮੇਟਲੀ ਉਹਦਾ ਭਲਾ ਕਰ ਰਹੇ ਹੁੰਦੇ। ਬਾਨਵੇਂ ਦੀ ਪਰਫਾਰਮੈਂਸ ਇੰਨੀ ਨਿਲ, ਕਾਂਗਰਸ ਦਾ ਬੜਾ ਜ਼ਬਰਦਸਤ ਕੇਡਰ ਹੈ। Fight is broader against injustice. ਤਾਂ ਕਰਕੇ ਮੈਂ ਐਨਐਸਏ ਦਾ ਵਿਰੋਧ ਕਰ ਰਿਹਾ। ਮੈਂ ਐਨਐਸਏ ਦਾ ਵਿਰੋਧ ਪਹਿਲਾਂ ਵੀ ਕਰਦਾ ਸੀਗਾ, ਅੱਜ ਵੀ ਕਰ ਰਿਹਾ।
ਚੋਣ ਮੋਦੀ ਬਨਾਮ ਰਾਹੁਲ ਹੈ।
ਜਿਹੜਾ ਆਦਮੀ ਆਕਸਫੋਰਡ ਤੇ ਹਾਰਵਰਡ ਵਿੱਚ ਜਾ ਕੇ ਲੈਕਚਰ ਕਰ ਸਕਦਾ, ਉਹਦੇ ਕੁਛ ਤਾਂ ਗੁਣ ਹੋਣਗੇ ਨਾ।
ਜੇਕਰ ਬੀਜੇਪੀ ਆਉਂਦੀ ਆ
ਦੇਖੋ, ਮੈਨੂੰ ਤਾਂ ਐਂ ਲੱਗਦਾ ਕਿ ਸਾਡੇ ਸ਼ਾਇਦ ਕਨਸਟੀਟਿਊਸ਼ਨ ਨੂੰ ਇਹ ਡੈਫੀਨਿਟਲੀ ਅਮੈਂਡ ਕਰਨਗੇ।
ਕਿ ਸਿਮਰਨਜੀਤ ਮਾਨ ਹੁਣਾਂ ਦੀਆਂ ਜਿਹੜੀਆਂ ਸੌਰੀ ਵੋਟਾਂ ਨੇ, ਉਹਨਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਤੇ ਖਹਿਰੇ ਨੇ ਤਾਂ ਨਹੀਂ ਹਰਾਇਆ ਉਹਨਾਂ ਨੂੰ, ਔਰ ਨਾਲੇ ਮੈਂ ਨਾ ਲੜਦਾ ਤੇ ਕਾਂਗਰਸ ਨੇ ਸੀਟ ਖਾਲੀ ਥੋੜ੍ਹਾ ਛੱਡ ਦੇਣੀ ਸੀ ਸਿਮਰਨਜੀਤ ਸਿੰਘ ਮਾਨ ਲਈ।
ਤੇ ਕੋਈ ਆਖਰੀ ਮੈਸੇਜ ਤੁਸੀਂ ਦੇਣਾ ਚਾਹੋ ਪੰਜਾਬ ਦੇ ਲੋਕਾਂ ਨੂੰ?
ਨਹੀਂ, ਬਸ ਪੰਜਾਬ ਨੂੰ ਤਾਂ ਮੈਂ ਇਹੀ ਕਹਿਣਾ ਕਿ ਅਸੀਂ ਤਾਂ ਦੋ ਤਾਨਾਸ਼ਾਹ ਨੂੰ ਹਟਾਉਣਾ ਵਾ। ਮੋਦੀ ਵੀ ਤਾਨਾਸ਼ਾਹ ਵਾ, ਭਗਵੰਤ ਵੀ ਤਾਨਾਸ਼ਾਹ ਵਾ। ਭਗਵੰਤ ਮਾਨ ਸਾਹਿਬ ਤਾਂ ਪੰਜ ਲੱਖ ਦੀ ਤਾਂ ਬ੍ਰਾਂਡਡ ਜੁੱਤੀ ਪਾਉਂਦੇ ਨੇ, ਤਾਂ ਕਰਕੇ ਇਹਨਾਂ ਦਾ ਨਾਮ ਰੱਖੋ ਖਾਸ ਆਦਮੀ ਪਾਰਟੀ।
ਅੱਜ ਅਸੀਂ ਪਹੁੰਚੇ ਹੋਏ ਹਾਂ ਸੰਗਰੂਰ। ਇੱਥੋਂ ਅਸੀਂ ਅੱਜ ਇਸ ਗੱਲ ਕਰਨ ਜਾ ਰਹੇ ਹਾਂ ਸੁਖਪਾਲ ਸਿੰਘ ਖਹਿਰਾ ਹੁਣਾਂ ਦੇ ਨਾਲ, ਜੋ ਕਿ ਭੁਲੱਥ ਤੋਂ ਐਮਐਲਏ ਨੇ ਤੇ ਸੰਗਰੂਰ ਐਮਪੀ ਦੀ ਚੋਣ ਲੜ ਰਹੇ ਨੇ। ਅੱਜ ਉਹ ਵੀ ਹਲਕੇ ਦੇ ਵਿੱਚ ਨੇ, ਚੋਣ ਪ੍ਰਚਾਰ ਦੇ ਵਿੱਚ ਕਾਫੀ ਬਿਜ਼ੀ ਆ। ਸਾਨੂੰ ਅੱਜ ਉਹਨਾਂ ਨੇ ਥੋੜਾ ਸਮਾਂ ਦਿੱਤਾ, ਅਸੀਂ ਉਹਨਾਂ ਦੇ ਸ਼ੁਕਰਗੁਜ਼ਾਰ ਹਾਂ। ਖਹਿਰਾ ਸਾਹਿਬ, ਸਭ ਤੋਂ ਪਹਿਲਾਂ ਮੇਰਾ ਸਵਾਲ ਇਹ ਆ, ਤੁਸੀਂ ਭੁਲੱਥ ਤੋਂ ਐਮਐਲਏ ਹੋ ਤੇ ਤੁਹਾਨੂੰ ਸੰਗਰੂਰ ਆਉਣ ਦੀ ਜ਼ਰੂਰਤ ਕਿਵੇਂ ਪਈ?
ਮੇਰਾ ਖਿਆਲ ਹੈ ਕਿ ਹਾਲਾਤ ਖਿੱਚ ਕੇ ਲੈ ਕੇ ਆਏ ਨੇ। ਪੋਲੀਟੀਕਲ ਡਿਵੈਲਪਮੈਂਟਸ ਪਿਛਲੇ ਕੁਝ ਸਾਲਾਂ ਤੋਂ ਇਸ ਤਰ੍ਹਾਂ ਦੀਆਂ ਹੋਈਆਂ ਕਿ ਮੇਰੀ ਪਾਰਟੀ ਨੇ ਯੋਗ ਸਮਝਿਆ ਕਿ ਜਿਹੜੀ ਇਹਨਾਂ ਦੀ ਰਾਜਧਾਨੀ ਕਹਿੰਦੇ ਨੇ ਅਖੌਤੀ ਆਮ ਆਦਮੀ ਪਾਰਟੀ ਵਾਲੇ, to give a fight to them. ਸ਼ਾਇਦ ਇਸ ਕਰਕੇ ਕਿ ਇੱਕ ਤਾਂ ਮੈਨੂੰ ਭਗਵੰਤ ਮਾਨ ਨੇ ਪਰਸਨਲੀ ਬੜਾ, ਕੀ ਕਹਿੰਦੇ ਹੁੰਦੇ ਕਿ ਸਿੰਗਲ ਆਊਟ ਕਰਕੇ, you know he tried to torture me. ਮੇਰੇ ਤੇ ਪੰਜ ਝੂਠੇ ਮੁਕੱਦਮੇ ਪਾਏ ਨੇ, ਲੋਕਾਂ ਨੂੰ ਤਾਂ ਸਿਰਫ ਇੱਕ ਜਾਂ ਦੋ ਦਾ ਪਤਾ। ਪਹਿਲਾਂ ਜਿਹੜੇ ਤਿੰਨ ਪਾਏ ਉਹਦੇ 'ਚ ਮੈਨੂੰ ਐਂਟੀਸਿਪੇਟਰੀ ਬੇਲਸ ਮਿਲਦੀਆਂ ਰਹੀਆਂ। He couldn't arrest me. ਜਦੋਂ ਇਹਦੀ ਭੁੱਖ ਸੀਗੀ, ਉਹ ਅਰੈਸਟ ਦੀ ਸੀ ਕਿ ਕਿਸੇ ਤਰੀਕੇ ਨਾਲ ਮੈਂ ਖਹਿਰੇ ਨੂੰ ਅੰਦਰ ਸੁੱਟਾਂ, ਸ਼ਾਇਦ ਪਰਚਾ ਦਰਜ ਕਰਕੇ ਮੇਰੇ ਤੋਂ ਮਾਫੀ ਮੰਗੇ, ਨਾਟ ਨੋਇੰਗ ਮੇਰਾ ਬੈਕਗ੍ਰਾਉਂਡ, ਮੇਰਾ ਪਿਛੋਕੜ ਇਹਨੂੰ ਪਤਾ ਹੀ ਨਹੀਂ ਸੀਗਾ। That means ਸੋ ਜਿਹੜੇ ਤਿੰਨ ਮੁਕੱਦਮਿਆਂ ਤੋਂ ਬਾਅਦ ਇਹਨੇ ਮੈਨੂੰ ਐਨਡੀਪੀਐਸ ਦੇ ਕੇਸ, ਬਿਲਕੁਲ ਫਰਾਡੂਲੈਂਟ ਨੌਂ ਸਾਲ ਪੁਰਾਣਾ ਕੇਸ, ਜਿਹਦੇ 'ਚ ਇਹ ਦੋ ਹਜ਼ਾਰ ਸਤਾਰਾਂ 'ਚ ਮੇਰਾ ਗਵਾਹ ਵਾ ਕਿ ਖਹਿਰਾ ਬੇਗੁਨਾਹ ਵਾ। ਜਿੱਦਣ ਮੇਰੀ ਚਾਰ ਜਨਵਰੀ ਦੋ ਹਜ਼ਾਰ ਚੌਵੀ ਨੂੰ ਬੇਲ ਹੋ ਰਹੀ ਹੈ, ਇੱਕ ਝੂਠਾ ਕੇਸ ਤੜਕੇ ਤਿੰਨ ਵਜੇ ਹੋਰ ਦਰਜ ਕੀਤਾ। ਸੋ ਇੱਕ ਹਿੱਸਾ ਤਾਂ ਮੇਰਾ ਖਿਆਲ ਹੈ ਕਿ ਜਿਹੜੀ ਇਹਨੇ ਆਪ ਹੀ ਇੰਨੀ ਪਰਸਨਲ ਰਾਈਵਲਰੀ ਬਣਾ ਕੇ, ਕਈ ਵਾਰੀ ਤੁਸੀਂ ਕਿਸੇ ਦਾ ਬੁਰਾ ਕਰਦੇ ਹੋ ਲੇਕਿਨ ਅਲਟੀਮੇਟਲੀ ਉਹਦਾ ਭਲਾ ਕਰ ਰਹੇ ਹੁੰਦੇ, ਤਾਂ ਮੈਨੂੰ ਲੱਗਦਾ ਕਿ ਇੱਕ ਇਹ ਦੂਸਰਾ ਕਿ ਮੈਂ ਪੈਨ ਪੰਜਾਬ ਜਿੰਨੇ ਵੀ ਮਸਲੇ ਸੀ ਸਿੱਖਾਂ ਦੇ ਮੁੱਦੇ ਸੀ, ਪੰਜਾਬੀਆਂ ਦੇ, ਚਾਹੇ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਸੀ, ਚਾਹੇ ਉਹ ਕਿਸਾਨਾਂ ਦਾ ਅੰਦੋਲਨ ਸੀ, ਚਾਹੇ ਐਨਐਸਏ ਲਾ ਕੇ ਸਾਡੇ ਨੌਜਵਾਨਾਂ ਨੂੰ ਡਿਬਰੂਗੜ੍ਹ ਜੇਲ੍ਹ ਭੇਜਿਆ, ਬੰਦੀ ਸਿੰਘਾਂ ਦਾ ਮਸਲਾ ਸੀ, ਮਾਤਾ ਮੱਤੇਵਾੜੇ ਦੇ ਜੰਗਲ ਦਾ ਮਸਲਾ ਸੀ, ਸਿੱਧੂ ਮੂਸੇਵਾਲੇ ਦਾ ਕਤਲ ਸੀ, ਮਤਲਬ ਸਾਰੇ ਇਸ਼ੂਜ਼ ਮੈਂ ਇੰਨੇ ਜ਼ੋਰਦਾਰ ਢੰਗ ਨਾਲ ਉਠਾਏ ਜਿਹੜੇ ਕਿ ਤਕਲੀਫ ਦਿੰਦੇ ਸੀ ਰੂਲਿੰਗ ਪਾਰਟੀ ਨੂੰ। ਇਸ ਕਰਕੇ ਕਾਂਗਰਸ ਨੂੰ probably they thought he is a fit candidate ਜਿਹੜਾ ਸੰਗਰੂਰ ਦੀ ਪਾਰਲੀਮੈਂਟ ਲੜੇ। ਔਰ ਮੈਂ ਜਦੋਂ ਇੱਥੇ ਆਇਆ ਤੇ ਮੇਰਾ ਨਾਮ ਪਹਿਲਾਂ ਹੀ ਟਰੈਵਲ ਕੀਤਾ ਹੋਇਆ ਸੀ। ਦੇ ਸੇ ਨਾ ਕਿ reputation travels faster than you. ਮੈਨੂੰ ਇੱਥੇ ਪਿੰਡਾਂ ਦੇ ਵਿੱਚ ਲੋਕ ਬਹੁਤ ਪਿਆਰ ਕਰ ਰਹੇ ਨੇ ਔਰ ਇਹ ਕਹਿੰਦੇ ਨੇ ਕਿ ਖੈਰੇ, ਅਸੀਂ ਕਾਂਗਰਸ ਨੂੰ ਤਾਂ ਨਹੀਂ, ਪਰ ਤੇਰੇ ਕਿਰਦਾਰ ਤੇ ਤੇਰੇ ਕੰਮ ਨੂੰ ਵੋਟ ਪਾਵਾਂਗੇ। ਬਹੁਤ ਸਾਰੇ ਅਕਾਲੀ ਵੋਟ ਪਾ ਰਹੇ ਨੇ, ਬਹੁਤ ਸਾਰੇ ਆਮ ਆਦਮੀ ਪਾਰਟੀ ਦੇ, ਕਮਿਊਨਿਸਟ ਪਾਰਟੀਆਂ, ਭਾਰਤੀ ਕਿਸਾਨ ਯੂਨੀਅਨ, ਜਿੰਨੇ ਕਾਰਕੁਨ ਨੇ। ਮੇਰਾ ਖਿਆਲ ਹੈ ਕਿ ਅਗਰ ਸਾਰਾ ਕੁਝ ਠੀਕ ਹੋਇਆ, ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਚੰਗੇ ਤਰੀਕੇ ਨਾਲ ਜਿੱਤਾਂਗੇ।
ਮੈਂ ਇਹੀ ਸਵਾਲ ਪੁੱਛਣ ਲੱਗੀ ਸੀ, ਅਕਸਰ ਪਾਰਟੀ ਦੇ ਪਿੱਛੇ ਲੋਕ ਆਉਂਦੇ ਵੀ ਨੇ, ਵਰਕਰ ਵੀ ਹੁੰਦੇ ਆ ਜਾਂ ਸਪੋਰਟਰ ਹੁੰਦੇ ਆ, ਤੁਹਾਨੂੰ ਕੀ ਲੱਗਦਾ ਕਿ ਕੈਂਡੀਡੇਟ ਦਾ ਕਿਰਦਾਰ ਪਹਿਲਾਂ ਹੋਣਾ ਚਾਹੀਦਾ ਜਾਂ ਪਾਰਟੀ ਪਹਿਲਾਂ ਹੋਣੀ ਚਾਹੀਦੀ ਹੈ?
ਮੇਰਾ ਖਿਆਲ ਹੈ ਕਿ ਹੁਣ ਸਾਡੇ ਦੇਸ਼ ਵਿੱਚ ਵੀ ਇੰਨੀ ਅਵੇਅਰਨੈਸ ਆ ਗਈ ਆ ਕਿ people are not going to vote blindly. ਖਾਸ ਤੌਰ ਤੇ ਪੰਜਾਬ ਦਾ ਬੜਾ ਮਾੜਾ ਐਕਸਪੈਰੀਮੈਂਟ ਹੋਇਆ ਉਹਨਾਂ ਦਾ, ਜਿਹੜਾ ਆਮ ਆਦਮੀ ਪਾਰਟੀ ਨੂੰ ਜਿਤਾ ਲਿਆ। ਮਤਲਬ ਕਿ ਉਹਨਾਂ ਨੇ ਕੱਢਣੇ ਸੀ ਅਕਾਲੀ ਕਾਂਗਰਸੀ ਕੱਢੇ, ਉਹਨਾਂ ਨੇ ਅੱਗੇ ਦੇਖਿਆ ਨਹੀਂ ਕਿ ਕੌਣ ਹੈ। ਪਰ ਜਿਹੜੇ ਬਾਨਵੇਂ ਦੀ ਪਰਫਾਰਮੈਂਸ ਇੰਨੀ ਨਿਲ ਔਰ ਇੰਨੀ ਨੈਗੇਟਿਵ ਹੈ ਕਿ now people are very very careful ਕਿ ਅਸੀਂ ਚਿਹਰਿਆਂ ਨੂੰ ਵੋਟ ਪਾਉਣੀ ਹੈ। ਆਫ ਕੋਰਸ ਪਾਰਟੀ ਦਾ ਕੇਡਰ ਤਾਂ ਹੁੰਦਾ ਹੈ, ਜਿੱਦਾਂ ਸੰਗਰੂਰ ਦੇ ਵਿੱਚ ਕਾਂਗਰਸ ਦਾ ਬੜਾ ਜ਼ਬਰਦਸਤ ਕੇਡਰ ਹੈ, ਬਟ ਸਮਹਾਉ ਸਮਵੇਅਰ ਲੋਕੀ ਹੁਣ ਉਮੀਦਵਾਰ ਦੀ ਕਾਬਲੀਅਤ, ਉਹਦਾ ਢੰਗ ਤਰੀਕਾ, ਉਹਦੇ ਵਿਚਰਨ ਦਾ ਢੰਗ ਤਰੀਕਾ, ਉਹਦਾ ਕੀ ਉਹਦੇ ਚ ਜੁਰਤ ਹੈ, ਬੋਲ ਸਕਦਾ, ਸਰਕਾਰ ਦੇ ਖਿਲਾਫ ਬੋਲ ਸਕੂਗਾ, ਪਾਰਲੀਮੈਂਟ ਜਾ ਕੇ ਸਾਡੀ ਗੱਲ ਰੱਖੇਗਾ, ਇਸ ਤਰ੍ਹਾਂ ਦੀ ਕੁਆਲਿਟੀਆਂ ਵੀ ਲੋਕ ਲੱਭਣ ਲੱਗ ਗਏ ਨੇ।
ਤੁਸੀਂ ਕਾਫੀ ਓਪਨਲੀ ਬੋਲਦੇ ਹੋ, ਜਿਵੇਂ ਤੁਸੀਂ ਕਿਹਾ ਕੈਂਡੀਡੇਟ ਦਾ ਕਿਰਦਾਰ ਮੂਹਰੇ ਹੋਣਾ ਚਾਹੀਦਾ, ਤੇ ਵਾਕਈ ਠੀਕ ਗੱਲ ਹੈ। ਸੋ ਜੇ ਆਪਾਂ ਗੱਲ ਕਰੀਏ ਕਿ ਜਿਹੜੇ ਮੁੱਦੇ ਤੁਸੀਂ ਚੱਕਦੇ ਹੋ, ਇਸ ਵਾਰ ਉਹਨਾਂ ਮੁੱਦਿਆਂ ਦੇ ਵਿੱਚੋਂ ਹੀ ਅੰਮ੍ਰਿਤਪਾਲ ਸਿੰਘ ਵੀ ਖੜੇ ਹੋਏ ਨੇ, ਹਨਾ? ਸੋ ਉਹ ਵੀ ਇੱਕ ਮੁੱਦਾ ਹੈ ਤੇ ਕਿਤੇ ਨਾ ਕਿਤੇ ਦੇਖਿਆ ਆਪਾਂ ਪਹਿਲਾਂ ਕਈ ਇਹੋ ਜਿਹੀਆਂ ਜੋ ਬਾਹਰਲੇ ਦੇਸ਼ਾਂ ਮੁਲਕਾਂ ਦੇ ਵਿੱਚ ਵੀ ਕਈ ਥਾਂ ਤੇ ਜਿਹੜੇ ਅੰਦੋਲਨ ਹੋਏ, ਉਹਨਾਂ ਦੇ ਵਿੱਚ ਸਿੱਧੂ ਮੂਸੇਵਾਲੇ ਦੀ ਵੀ ਉਹਨਾਂ ਨੇ ਫੋਟੋ ਲਾਈ, ਸੋ ਉਹ ਵੀ ਇੱਕ ਮੁੱਦਾ ਉਹਨਾਂ ਦਾ ਵਿੱਚ ਰਿਹਾ। ਸੋ ਹੁਣ ਉਹ ਜਦੋਂ ਖੁਦ ਇੱਕ ਇੱਕ ਪਾਰਟੀ ਦੇ ਇੱਕ ਮਤਲਬ ਤੁਹਾਡੇ ਨਾਲ ਸਾਹਮਣੇ ਤੁਹਾਡੇ ਖੜੇ ਹੋ ਗਏ ਨੇ, ਇੱਕ ਹੋਰ ਪਾਰਟੀ ਤੋਂ ਕਹਿ ਲਓ ਜਾਂ ਨਿਰਵਿਰੋਧ ਕਹਿ ਲਓ, ਸੋ ਤੁਸੀਂ ਕਿਵੇਂ ਉਸ ਚੀਜ਼ ਨੂੰ ਦੇਖਦੇ ਹੋ?
ਨਹੀਂ, ਮੇਰਾ ਜਿਹੜਾ ਮੇਰਾ ਜਿਹੜਾ ਜੋ ਵੀ ਮੈਂ ਕਰ ਰਿਹਾ ਨਾ ਪੰਜਾਬ 'ਚ, basically my fight is broader against injustice. ਹੁਣ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਹੋਇਆ, ਉਹਦੇ 'ਚ ਉਹ ਬੇਇਨਸਾਫੀ ਦੇ ਖਿਲਾਫ ਇਨਸਾਫ ਲੈਣ ਦੀ ਲੜਾਈ ਸੀ। ਲਾਈਕਵਾਈਜ਼ ਅਸੀਂ ਕਹਿ ਰਹੇ ਹਾਂ ਕਿ ਕਿਸਾਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਨਵਰੀਤ ਡਿਬਡਿਬਾ ਮਾਰਿਆ ਗਿਆ ਸੀ ਦੋ ਹਜ਼ਾਰ ਵੀਹ ਚ tractor parade. I had to approach the High Court of Delhi also to get justice. N S A ਇੱਕ ਇਸ ਤਰ੍ਹਾਂ ਦਾ ਕਾਲਾ ਲਾਅ ਆ ਜਿਹੜਾ ਅਸੀਂ ਝੱਲਿਆ ਹੋਇਆ। ਮੇਰੇ father, now he is no more, Sardar Sukhjinder Singh ਨੂੰ ਤਿੰਨ ਚਾਰ ਵਾਰੀ ਐਨਐਸਏ ਡਿਟੇਨ ਕੀਤਾ ਗਿਆ। So I I hate this law. I don't want ਕਿ ਅਗਰ ਅਸੀਂ ਸਫਰ ਕੀਤਾ ਤੇ ਕੋਈ ਹੋਰ ਵੀ ਸਫਰ ਕਰੇ। ਤਾਂ ਕਰਕੇ ਮੈਂ ਐਨਐਸਏ ਦਾ ਵਿਰੋਧ ਕਰ ਰਿਹਾ। ਹੁਣ ਕਿਉਂਕਿ ਅੰਮ੍ਰਿਤ ਭਾਈ ਅੰਮ੍ਰਿਤਪਾਲ ਸਿੰਘ ਇੱਕ ਅਲੱਗ ਕੈਂਡੀਡੇਟ ਨੇ, I am also bound in a disciplined area, so I cannot go out of my party domain.
And ask for his uh, or ask to support him. But ਮੈਂ ਐਨਐਸਏ ਦਾ ਵਿਰੋਧ ਪਹਿਲਾਂ ਵੀ ਕਰਦਾ ਸੀਗਾ, ਅੱਜ ਵੀ ਕਰ ਰਿਹਾ।
ਜੇ ਆਪਾਂ ਰਾਸ਼ਟਰੀ ਪੱਧਰ ਤੇ ਗੱਲ ਕਰੀਏ, ਇਸ ਵਾਰ ਇਹ ਵੀ ਕਿਹਾ ਜਾਂਦਾ ਹੈ ਕਿ ਇਹ ਚੋਣ ਮੋਦੀ ਬਨਾਮ ਰਾਹੁਲ ਹੈ। ਰਾਹੁਲ ਗਾਂਧੀ ਹੁਣਾਂ ਦੀ ਕਾਰਗੁਜ਼ਾਰੀ ਨੂੰ ਤੁਸੀਂ ਕਿਵੇਂ ਦੇਖਦੇ ਹੋ? ਉਹਨਾਂ ਨੂੰ ਦੇਖਿਆ ਗਿਆ ਹੈ, ਉਹਨਾਂ ਨੇ ਕਾਫੀ ਜਿਹੜਾ ਪੈਂਡਾ ਤੈਅ ਕੀਤਾ ਇਸ ਵਾਰ।
Rahul Gandhi is a very, what should I, good human being. ਮੈਂ ਤਾਂ ਉਹਨਾਂ ਨੂੰ ਪਰਸਨਲੀ ਜਾਣਦਾ ਨਾ। ਲੋਕੀ ਐਵੇਂ ਮਜ਼ਾਕ ਉਡਾਉਣ ਨੂੰ ਤਾਂ ਜਿਹਦਾ ਮਰਜ਼ੀ ਮਜ਼ਾਕ ਉਡਾਈ ਜਾਓ, ਬਟ ਉਹ ਪੜ੍ਹਿਆ ਲਿਖਿਆ, ਇੱਕ ਐਜੂਕੇਟਿਡ, ਜਿਹੜਾ ਆਦਮੀ ਆਕਸਫੋਰਡ ਤੇ ਹਾਰਵਰਡ ਵਿੱਚ ਜਾ ਕੇ ਲੈਕਚਰ ਕਰ ਸਕਦਾ, ਉਹਦੇ ਕੁਛ ਤਾਂ ਗੁਣ ਹੋਣਗੇ ਨਾ। So therefore he is a, besides that, ਅੱਛਾ ਇਨਸਾਨ ਹੈ ਔਰ ਜੋ ਕੁਛ ਬੜੀ ਮਿਹਨਤ ਕੀਤੀ ਉਸਨੇ। ਔਰ ਮੋਦੀ ਸਾਹਿਬ ਦੇ ਆਪਾਂ ਜੇ ਦੇਖੀਏ ਫੇਅਰਲੀ, ਅਗਰ ਉਹ ਧਰਮ ਤੇ ਰਾਜਨੀਤੀ ਨਾ ਕਰਨ ਤੇ ਉਹਨਾਂ ਦਾ ਮੁਕਾਬਲਾ ਹੀ ਕੋਈ ਨਹੀਂ ਰਾਹੁਲ ਦੇ ਨਾਲ। ਔਰ this time the fight is also between major forces, secular forces ਜਿਹੜੀਆਂ ਇੰਡੀਆ ਗੱਠਜੋੜ 'ਚ ਇਕੱਠੀਆਂ ਨੇ ਔਰ ਫਾਸਿਸਟ ਫੋਰਸਸ ਜਿਹੜੀਆਂ ਬੀਜੇਪੀ ਤੇ ਮੋਦੀ ਸਾਹਿਬ ਦੇ ਨੇ ਇਕੱਠੀਆਂ ਨੇ। ਸੋ ਜੇ ਤਾਂ ਮਾਈਨੋਰਿਟੀਜ਼ ਨੇ, ਪਾਰਟਿਕੂਲਰਲੀ ਸਿੱਖਾਂ, ਮੁਸਲਮਾਨਾਂ ਨੇ, ਈਸਾਈਆਂ ਨੇ, ਆਦੀਵਾਸੀਆਂ ਨੇ ਅਗਰ ਆਪਣੀ ਜਾਨ ਬਚਾਉਣੀ ਹੈ, ਅਗਰ ਆਪਣੀ ਹੋਂਦ ਬਚਾਉਣੀ ਹੈ, they must strengthen India Alliance. ਸਾਡੇ ਲਾਗੇ ਇੱਕ ਮੁਸਲਮਾਨਾਂ ਦੀ ਜੰਮੂ ਕਸ਼ਮੀਰ ਸਟੇਟ ਸੀ, ਹੁੰਦਾ ਇੱਕ ਕਨਸਟੀਟਿਊਸ਼ਨਲ ਗਾਰੰਟੀ ਸੀ। ਜਦੋਂ ਉਹਨਾਂ ਦਾ ਐਕਸੈਸ਼ਨ ਹੋਇਆ into India, they were given special status under Article three seventy. ਉਹਨਾਂ ਦਾ ਲ- ਝੰਡਾ ਵੀ ਅਲੱਗ ਲੱਗਦਾ ਸੀ ਨਾਲ ਭਾਰਤ ਦੇ। ਮੋਦੀ ਨੇ ਉਹ ਆਣ ਕੇ ਤੋੜ ਕੇ ਉਹਨੂੰ ਦੋ ਯੂਟੀਆਂ ਬਣਾ ਕੇ ਇਹ ਮੈਸੇਜ ਦਿੱਤਾ ਸਾਰੀ ਮਾਈਨੋਰਿਟੀਜ਼ ਨੂੰ ਕਿ ਜੇ ਤੁਸੀਂ ਕੋਈ ਜ਼ਿਆਦਾ ਸਾਡੇ ਅ, ਦੇਸ਼ ਅ, ਸਰਕਾਰ ਨਾਲ ਟਕਰਾਓਗੇ, ਅਸੀਂ ਤੁਹਾਡਾ ਉਹੀ ਅਸ਼ਰ ਕਰਾਂਗੇ ਜੋ ਅਸੀਂ ਜੰਮੂ ਕਸ਼ਮੀਰ ਦਾ ਸਟੇਟ ਤੋੜ ਕੇ ਦੋ ਟੋਟੇ ਕਰਕੇ ਕੀਤਾ। ਸੋ ਦੇਅਰਫੋਰ ਮਾਈਨੋਰਿਟੀਜ਼ ਲਈ ਬਹੁਤ ਅ, ਇਹ ਬੜੀ ਕਰੂਸ਼ੀਅਲ ਇਲੈਕਸ਼ਨ ਹੈ ਜੀ।
ਕਰੂਸ਼ੀਅਲ ਵੀ ਹੈ ਤੇ ਨਾਲ ਹੀ ਗੱਲ ਕਰੀਏ ਕਿ ਇਹਦੇ ਇਸ ਇਲੈਕਸ਼ਨ ਦੇ ਉੱਤੇ ਸਭ ਦੀਆਂ ਨਿਗਾਹ ਇਸ ਕਰਕੇ ਟਿਕੀਆਂ ਕਿ ਇਹ ਜੋ ਪਾਰਟ ਜੋ ਫਿਊਚਰ ਤੈਅ ਕਰੇਗੀ। ਜੇਕਰ ਬੀਜੇਪੀ ਆਉਂਦੀ ਆ ਤਾਂ ਤੁਹਾਨੂੰ ਕੀ ਲੱਗਦਾ ਕਿ ਅਗਲੇ ਪੰਜ ਸਾਲ ਕਿਵੇਂ ਹੋਣਗੇ ਭਾਰਤ ਦੇ?
ਦੇਖੋ, ਮੈਨੂੰ ਤਾਂ ਐਂ ਲੱਗਦਾ ਕਿ ਸਾਡੇ ਸ਼ਾਇਦ ਕਨਸਟੀਟਿਊਸ਼ਨ ਨੂੰ ਇਹ ਡੈਫੀਨਿਟਲੀ ਅਮੈਂਡ ਕਰਨਗੇ, ਸਾਡੇ ਜਿਹੜੇ ਫੰਡਾਮੈਂਟਲ ਰਾਈਟਸ ਹੈ, ਕਿਉਂਕਿ ਫਰੀਡਮ ਟੂ ਐਕਸਪ੍ਰੈਸ਼ਨ ਸਭ ਤੋਂ ਪਹਿਲਾਂ ਬੀਜੇਪੀ ਨੇ ਕੁਚਲਿਆ। ਇਕੱਲੇ ਮੈਨੂੰ ਨਹੀਂ ਈਡੀ ਨੇ ਫੜਿਆ, ਅ, ਜੰਮੂ ਕਸ਼ਮੀਰ ਤੋਂ ਲੈ ਕੇ ਥੱਲੇ ਅ, ਤਾਮਿਲਨਾਡੂ ਤੱਕ ਕੋਈ ਪਾਰਟੀ ਦਾ ਆਪੋਜੀਸ਼ਨ ਨਹੀਂ ਛੱਡੀ। Most of the writers, intellectuals ਉਹ ਯੂਆਪਾ ਦੇ ਤਹਿਤ ਬੰਦ ਨੇ ਜੇਲ੍ਹਾਂ ਵਿੱਚ, ਅ, ਸਿਰਫ ਇਸ ਕਰਕੇ ਕਿ ਉਹ ਕਿ ਬੀਜੇਪੀ ਦੇ ਖਿਲਾਫ ਲਿਖਦੇ ਨੇ, ਬੀਜੇਪੀ ਦੇ ਖਿਲਾਫ ਬੋਲਦੇ ਨੇ। ਬਹੁਤ ਸਾਰੇ ਹਿਊਮਨ ਰਾਈਟ ਐਕਟਿਵਿਸਟ ਅੰਦਰ ਨੇ। ਸੋ ਬੀਜੇਪੀ ਕੀ ਚਾਹੁੰਦੀ ਆ? A opposition free country. Now that actually amounts to complete authoritarian rule. ਔਰ ਸਾਨੂੰ ਖਤਰਾ ਇਹ ਵੀ ਹੈ ਕਿ ਬੀਜੇਪੀ ਕਿਤੇ ਨਾ ਕਿਤੇ ਇੱਕ ਥਿਓਕ੍ਰੈਟਿਕ ਸਟੇਟ ਬਣਾਉਣ ਵੀ ਜਾ ਰਹੀ ਹੈ, ਜਿਵੇਂ ਪਾ- ਪਾਕਿਸਤਾਨ ਇਸਲਾਮਿਕ ਸਟੇਟ ਹੈ, ਜਿਵੇਂ ਇੰਡੋਨੇਸ਼ੀਆ ਇਸਲਾਮਿਕ ਸਟੇਟ ਹੈ। ਬੀਜੇਪੀ ਔਰ ਆਰਐਸਐਸ ਦੇ ਬਹੁਤ ਸਾਰੇ ਆਗੂ ਓਪਨਲੀ ਕਹਿੰਦੇ ਨੇ ਕਿ ਅਸੀਂ ਅ, ਭਾਰਤ ਨੂੰ ਹਿੰਦੂ ਰਾਸ਼ਟਰ ਬਣਾਉਣਾ। ਸੋ ਅਗਰ ਇਦਾਂ ਦਾ ਹਿੰਦੂ ਰਾਸ਼ਟਰ ਬਣ ਗਿਆ, ਫਿਰ ਜਿਹੜੇ ਦੂਸਰੀਆਂ ਅ, ਧਰਮਾਂ ਦੇ ਲੋਕ ਕਿੱਥੇ ਜਾਣਗੇ? ਹੁਣ ਤੁਸੀਂ ਦੇਖੋ, ਬੰਗਲਾਦੇਸ਼ ਵਿੱਚ ਸ਼ੇਖ ਹਸੀਨਾ ਪੰਜਵੀਂ ਵਾਰ ਪ੍ਰਾਈਮ ਮਿਨਿਸਟਰ ਤਾਂ ਬਣ ਗਈ, but she had the entire opposition arrested.
ਵੀਹ ਹਜ਼ਾਰ ਦੇ ਕਰੀਬ ਬੀਐਨਪੀ, ਬੰਗਲਾ ਨੈਸ਼ਨਲ ਪਾਰਟੀ ਦੇ ਕਾਰਕੁਨਾਂ ਨੂੰ ਪਹਿਲਾਂ ਅਰੈਸਟ ਕੀਤਾ, ਫਿਰ ਇਲੈਕਸ਼ਨ ਕੀਤੀ ਤੇ ਫਿਰ ਆਪੇ ਜਿੱਤ ਜਾਣਾ ਸੀਗਾ। So Modi is also trying to create a situation where there is no opposition. ਇਹਨਾਂ ਨੇ ਕਿੰਨੀਆਂ ਸਰਕਾਰਾਂ ਤੋੜੀਆਂ ਜਿਹੜੀਆਂ ਆਪੋਜੀਸ਼ਨ ਦੀਆਂ ਬਣਦੀਆਂ ਰਹੀਆਂ। ਮੱਧ ਪ੍ਰਦੇਸ਼ ਸਰਕਾਰ ਤੋੜੀ, ਮਹਾਰਾਸ਼ਟਰ ਦੀ ਤੋੜੀ, ਹੁਣ ਹਿਮਾਚਲ ਦੀ ਸਰਕਾਰ ਦੇ ਪਿੱਛੇ ਪਏ ਹੋਏ ਨੇ। ਤੇ ਮੈਨੂੰ ਲੱਗਦਾ ਕਿ ਬੀਜੇਪੀ ਨੂੰ ਅਗਰ ਲੋਕਾਂ ਨੇ ਲੈ ਆਂਦਾ ਗਲਤੀ ਨਾਲ, ਤੇ ਉਹ ਦੇਸ਼ ਵਿੱਚ ਆਪੋਜੀਸ਼ਨ ਦੀ ਕੋਈ ਸਰਕਾਰ ਰਹਿਣ ਨਹੀਂ ਦੇਵੇਗਾ।
ਪੰਜਾਬ ਤੇ ਵਾਪਸ ਆਉਂਦੇ ਆ। ਸੰਗਰੂਰ ਦੇ ਵਿੱਚ ਜਦੋਂ ਤੋਂ ਤੁਸੀਂ ਹੁਣ ਚੋਣ ਪ੍ਰਚਾਰ ਸ਼ੁਰੂ ਕੀਤਾ ਹੈ, ਜਦੋਂ ਤੋਂ ਤੁਸੀਂ ਇੱਥੇ ਹਲਕੇ ਦੇ ਵਿੱਚ ਆਉਣਾ ਸ਼ੁਰੂ ਕੀਤਾ, ਤੁਹਾਨੂੰ ਕਿਹੋ ਜਿਹੀ ਸਪੋਰਟ ਲੋਕਾਂ ਤੋਂ ਮਿਲ ਰਹੀ ਹੈ?
ਮੈਂ ਤੁਹਾਨੂੰ ਦੱਸਿਆ ਨਾ ਕਿ ਮੈਨੂੰ ਲੋਕਾਂ ਨੇ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਸਵਾਗਤ ਕੀਤਾ। ਬੇਸਿਕਲੀ ਮੇਰੇ ਜੋ ਕੰਮ ਕੀਤੇ ਸੀਗੇ, ਜੋ ਮੈਂ ਆ ਜੋ ਇਸ਼ੂਜ਼ ਤੁਹਾਨੂੰ ਗਿਣਾਏ, ਮੈਂ ਲੜਿਆ ਭਿੜਿਆ, ਸਫ਼ਰ ਵੀ ਕੀਤਾ, ਸੱਚ ਬੋਲਣ ਦੀ ਕੀਮਤ ਅਦਾ ਕੀਤੀ, ਜੇਲ੍ਹ ਵੀ ਜਾਣਾ ਪਿਆ ਦੋ ਵਾਰੀ। ਬਟ ਲੋਕਾਂ ਦੇ ਮਨ ਵਿੱਚ ਇੱਕ ਛਵੀ ਹੈ ਕਿ ਖਹਿਰਾ ਇੱਕ ਫਾਈਟਰ ਟਾਈਪ ਆਦਮੀ ਹੈ ਔਰ ਫੇਅਰਲੈਸ ਹੈ। ਅਗਰ ਇਸ ਨੂੰ ਪਾਰਲੀਮੈਂਟ ਭੇਜਾਂਗੇ, ਇਹ ਸਾਡੇ ਮੁੱਦੇ ਪੱਕੇ ਤੌਰ ਤੇ ਚੱਕੇਗਾ ਔਰ ਕਿਸਾਨਾਂ ਨੂੰ, ਕਿਉਂਕਿ ਸੰਗਰੂਰ ਬੇਸਿਕਲੀ ਪੇਂਡੂ ਇਲਾਕਾ, ਕਿਸਾਨਾਂ ਨੂੰ, ਖੇਤ ਮਜ਼ਦੂਰਾਂ ਨੂੰ, ਜਿਹੜੇ ਗਰੀਬ ਬੰਦੇ ਨੇ ਤਬਕਾ, ਉਹਨਾਂ ਨੂੰ ਬਹੁਤ ਉਮੀਦ ਹੈ ਕਿ ਇਹ ਕੁਛ ਨਾ ਕੁਛ ਸਾਡੇ ਵਾਸਤੇ ਲੋਕ ਸਭਾ ਵਿੱਚ ਕਹੇਗਾ।
ਕਈ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਨੇ, ਬਹੁਤ ਲੋਕ ਇਹ ਵੀ ਕਹਿ ਰਹੇ ਆ ਕਿ ਸਿਮਰਨਜੀਤ ਮਾਨ ਹੁਣਾਂ ਦੀਆਂ ਜਿਹੜੀਆਂ ਸੌਰੀ ਵੋਟਾਂ ਨੇ, ਉਹਨਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਇਹ ਜੋ ਇੱਕ ਪ੍ਰੋਪਰ ਪਲੈਨਿੰਗ ਦੇ ਤਹਿਤ ਵੀ ਹੋਇਆ। ਸੋਸ਼ਲ ਮੀਡੀਆ ਤੇ ਆਪਾਂ ਦੇਖਦੇ ਹਾਂ, ਅੱਜ ਕੱਲ੍ਹ ਹਰ ਕੋਈ ਆਪਣੇ ਹਿਸਾਬ ਨਾਲ ਬੋਲਦਾ ਆ।
ਦੇਖੋ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਜੀ। ਇਹ ਸਿਮਰਨਜੀਤ ਸਿੰਘ ਮਾਨ ਅੱਠ ਵਾਰੀ ਇਲੈਕਸ਼ਨ ਲੜੇ ਆ, ਸੱਤ ਵਾਰੀ ਪਾਰਲੀਮੈਂਟ ਦੀ, ਇੱਕ ਵਾਰੀ ਧਨੌਲਾ ਅਸੈਂਬਲੀ ਦੀ। ਅੱਠ ਵਾਰੀਆਂ ਚੋਂ ਛੇ ਵਾਰੀ ਹਾਰੇ ਨੇ, ਦੋ ਵਾਰੀ ਜਿੱਤੇ ਨੇ ਤੇ ਖਹਿਰੇ ਨੇ ਤਾਂ ਨਹੀਂ ਹਰਾਇਆ ਉਹਨਾਂ ਨੂੰ। ਸੋ ਡੈਮੋਕ੍ਰੇਸੀ ਆ, ਸਭ ਨੂੰ ਇਜਾਜ਼ਤ ਹੈ, ਸਭ ਨੂੰ ਛੋਟ ਹੈ, ਜੋ ਮਰਜ਼ੀ ਕਰਨ ਉਹ। ਔਰ ਨਾਲੇ ਮੈਂ ਨਾ ਲੜਦਾ ਤੇ ਕਾਂਗਰਸ ਨੇ ਸੀਟ ਖਾਲੀ ਥੋੜ੍ਹਾ ਛੱਡ ਦੇਣੀ ਸੀ ਸਿਮਰਨਜੀਤ ਸਿੰਘ ਮਾਨ ਲਈ। So if I have come here, ਜਿਹੜੇ ਇਸ਼ੂ ਸਿਮਰਨਜੀਤ ਸਿੰਘ ਮਾਨ ਉਠਾਉਂਦੇ ਨੇ, ਉਹ ਸਾਰੇ ਮੈਂ ਵੀ ਉਠਾਉਣਾ ਵਾ। ਸੋ ਅਗਰ ਮੈਂ ਵੀ ਪਾਰਲੀਮੈਂਟ ਜਾਣਾ ਤੇ ਮਾਨ ਸਾਹਿਬ ਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਨਾਲੇ ਮਾਨ ਸਾਹਿਬ ਦੀ ਏਜ ਹੁਣ ਵੈਸੇ ਵੀ he is about eighty plus. So eighty normal course ਵਿੱਚ retirement age is fifty eight, sixty. Supreme Court ਦੇ ਜੱਜਸ ਨੂੰ I think sixty five ਤੇ ਰਿਟਾਇਰ ਕਰ ਦਿੰਦੇ ਇੰਡੀਆ 'ਚ ਵੀ। ਸੋ ਦੇਅਰਫੋਰ I think ਕਿ ਉਹਨਾਂ ਨੂੰ ਮੌਕਾ ਕਿਸੇ ਹੋਰ ਨੂੰ ਦੇਣਾ ਚਾਹੀਦਾ। ਔਰ ਦੂਜਾ ਕਿ ਉਹ ਦੋ ਵਾਰੀ ਐਮਪੀ ਰਹੇ ਨੇ, ਉਹ ਕੋਈ ਐਕਸੈਪਸ਼ਨਲ ਅਚੀਵਮੈਂਟ ਨਹੀਂ ਕਰ ਸਕੇ, ਆਈ ਮੀਨ ਫॉर ਸੰਗਰੂਰ ਔਰ ਫॉर ਪੰਜਾਬ। ਇੱਕ ਹੋਰ ਗੱਲ, ਜਿਹੜੇ ਲੋਕ ਕਹਿੰਦੇ ਕਿ ਤੁਸੀਂ ਜੀ ਦਖਲ ਦੇ ਰਹੇ ਹੋ ਸਿੱਖ ਰਾਜਨੀਤੀ 'ਚ, ਉਹਨਾਂ ਨੂੰ ਪੁੱਛੋ ਸੰਗਰੂਰ ਤੋਂ ਬਾਹਰ ਚਾਲੀ ਪੰਤਾਲੀ ਸਾਲ 'ਚ ਉਹਨਾਂ ਨੇ ਸਿੱਖ ਰਾਜਨੀਤੀ ਕਿੱਥੇ ਬਿਲਡ ਕੀਤੀ ਹੈ? ਜੇ ਜੇ ਬਿਲਡ ਕੀਤੀ ਹੁੰਦੀ ਤੇ ਅੱਜ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਸਿਮਰਨਜੀਤ ਮਾਨ ਹੋਣਾ ਚਾਹੀਦਾ ਸੀਗਾ। But there is only one Simranjeet Mann, that means he is only domesticated to one seat. ਔਰ ਲਾਸਟਲੀ ਮੈਨੂੰ ਇਹ ਵੀ ਪਤਾ ਲੱਗਿਆ, ਜਿਹੜਾ ਕਿ ਗੱਲ ਉਹ ਕਨਫਰਮ ਕਰਨਗੇ, ਕਿ ਰਾਸ਼ਟਰਪਤੀ ਦੀ ਵੋਟ ਉਹਨਾਂ ਨੇ ਬੀਜੇਪੀ ਨੂੰ ਪਾਈ ਹੈ। ਤੋ ਅਗਰ ਇਹ ਗੱਲ ਸੱਚ ਹੈ ਤਾਂ ਬੀਜੇਪੀ ਦਾ ਸਾਡੀ ਐਨੀਮੀ ਨੰਬਰ ਇੱਕ ਹੈ ਅੱਜ ਦੀ ਡੇਟ 'ਚ। They are really after the farmers of Punjab. ਉਹ ਕਿੰਨਾ ਮੈਂਟਲ ਟੌਰਚਰ ਕਰਦੇ ਨੇ ਕਿਸਾਨਾਂ ਨੂੰ ਵਿਚਾਰੇ, ਜਿਹੜੇ ਪੀਸਫੁਲ ਪ੍ਰੋਟੈਸਟ ਕਰਦੇ ਉਹਨਾਂ ਨੂੰ ਖਾਲਿਸਤਾਨੀ ਕਹਿੰਦੇ ਨੇ, ਉਹਨਾਂ ਨੂੰ ਉਗਰਵਾਦੀ ਕਹਿੰਦੇ ਨੇ, ਉਹਨਾਂ ਨੂੰ ਆਤੰਕਵਾਦੀ ਕਹਿੰਦੇ ਨੇ। ਸੋ ਮਾਨ ਸਾਹਿਬ ਨੂੰ ਕਲੈਰੀਫਾਈ ਕਰਨਾ ਚਾਹੀਦਾ ਕਿ ਅਗਰ ਉਹਨਾਂ ਨੇ ਬੀਜੇਪੀ ਨੂੰ ਵੋਟ ਪਾਈ ਆ ਪ੍ਰੈਜ਼ੀਡੈਂਟ ਇਲੈਕਸ਼ਨ 'ਚ, ਕਿਉਂ ਪਾਈ ਹੈ? ਅਗਰ ਉਹ ਕਹਿੰਦੇ ਕਾਂਗਰਸ ਮਾੜੀ ਹੈ ਤੇ ਬੀਜੇਪੀ ਬਹੁਤ ਚੰਗੀ ਹੈ। ਇਹ ਵੀ ਮਸਲਾ ਹੈ।
ਬਿਲਕੁਲ, ਇਹ ਸਭ ਹੋਣ ਤੋਂ ਬਾਅਦ ਵੀ ਜਦੋਂ ਨਰਿੰਦਰ ਮੋਦੀ ਪੱਗ ਬੰਨ੍ਹ ਕੇ ਗੁਰੂ ਘਰ ਮੱਥਾ ਟੇਕ ਦਿੰਦੇ ਆ ਤੇ ਲੋਕ ਕਿਉਂ ਭਾਵਨਾਵਾਂ ਦੇ ਵਿੱਚ ਬਹਿ ਕੇ ਉਹ ਫਿਰ ਉਸੇ ਪਾਸੇ?
ਨਹੀਂ ਨਹੀਂ ਨਹੀਂ, ਪੰਜਾਬ ਦੇ ਪੰਜਾਬੀ ਜਾਂ ਸਿੱਖ, they have no sympathy for Modi, ਭਾਵੇਂ ਉਹ ਪੱਗ ਬੰਨ੍ਹ ਲੈਣ ਜਾਂ ਉਹ ਪੱਗ ਤੋਂ ਬਗੈਰ ਆ ਜਾਣ। ਲੇਕਿਨ ਪੰਜਾਬ ਦੇ ਲੋਕ, ਕਿਉਂਕਿ ਜੋ ਉਹਨਾਂ ਨੇ ਇੰਜਰੀਜ਼ ਇਨਫਲਿਕਟ ਕੀਤੀਆਂ ਕਿਸਾਨਾਂ ਦੇ ਉੱਤੇ ਅੰਦੋਲਨ ਤੇ, ਔਰ ਜਿਸ ਢੰਗ ਦੇ ਨਾਲ ਕਾਰਪੋਰੇਟਸ ਨੂੰ ਪ੍ਰਮੋਟ ਕਰ ਰਹੇ ਨੇ at the cost of farmers, ਜਿੱਦਾਂ ਸਾਈਲੋਜ਼ ਬਣਨ ਜਾ ਰਹੇ ਨੇ ਪੰਜਾਬ ਦੇ ਵਿੱਚ, ਸਾਡਾ ਸ਼ਾਇਦ ਮੰਡੀਕਰਨ ਸਿਸਟਮ ਹੀ ਖਤਮ ਕਰ ਦੇਣੇ ਇਹ। ਇਹ ਜਿਹੜਾ ਭਗਵੰਤ ਹੈ, ਇਹ ਵੀ ਬੀਜੇਪੀ ਦਾ ਸਪੋਰਟਰ ਹੀ ਆ। ਜਿੱਦਾਂ ਐਨਐਸਏ ਲਾਈ ਇਹਨੇ, ਉਹਨਾਂ ਨਾਲ ਮਿਲ ਕੇ ਲਾਈ ਆ। ਜਿਹੜੇ ਕਿਸਾਨਾਂ ਨੂੰ ਕੁੱਟਿਆ ਗਿਆ ਹਰਿਆਣਾ ਪੁਲਿਸ ਵੱਲੋਂ, ਉਹ ਸਾਡੇ ਘੱਗਰ ਦਰਿਆ ਦੇ ਉੱਤੇ ਚੜ੍ਹ ਕੇ ਕੁੱਟਿਆ ਉਹਨਾਂ ਨੇ। ਪੰਜਾਬ ਦੇ ਚੀਫ ਮਿਨਿਸਟਰ ਕੋਈ ਐਕਸ਼ਨ ਹੀ ਨਹੀਂ ਲਿਆ ਉਹਨਾਂ ਤੇ। ਸੋ ਇਹ ਜੁਆਇੰਟ ਆਪਰੇਸ਼ਨ ਟਾਈਪ ਸਾਰਾ ਇਹਨਾਂ ਦਾ ਕੰਮ ਚੱਲ ਰਿਹਾ ਪੰਜਾਬ।
ਸੋ ਆਖਰੀ ਸਵਾਲ ਮੇਰਾ ਇਹ ਕਿ ਕੱਲ੍ਹ ਦੇ ਇੱਕ ਖਬਰ ਅਖਬਾਰਾਂ ਦੇ ਵਿੱਚ ਲੱਗੀ ਹੈਗੀ ਆ ਕਿ ਤੁਸੀਂ ਕੱਲ੍ਹ ਦਿੜਬਾ ਦੇ ਵਿੱਚ ਆਪਣੀ ਚੋਣ ਰੈਲੀ ਦੇ ਦੌਰਾਨ ਤੁਸੀਂ ਕਿਹਾ ਕਿ ਜੋ ਬਾਹਰਲੀ ਸੂਬਿਆਂ ਤੋਂ ਲੋਕ ਇੱਥੇ ਆਉਂਦੇ ਨੇ ਉਹਨਾਂ ਨੂੰ ਇੱਥੇ ਹੱਕ ਨਹੀਂ ਹੋਣਾ ਚਾਹੀਦਾ ਵੋਟ ਪਾਉਣ ਦਾ।
ਉਹ ਮੈਂ ਇਸ ਲਈ ਕਹਿ ਰਿਹਾ ਜੀ, ਹਾਲਾਂਕਿ ਮੈਂ ਬਾਹਰਲਿਆਂ ਦਾ ਕਦੀ ਵਿਰੋਧ ਨਹੀਂ ਕੀਤਾ, ਭਾਰਤ ਦੇਸ਼ ਦਾ ਹਿੱਸਾ ਹੈ ਪੰਜਾਬ, ਕੋਈ ਵੀ ਗੈਰ ਪੰਜਾਬੀ ਆਣ ਕੇ ਨੌਕਰੀ ਕਰ ਸਕਦਾ, ਪੈਸੇ ਕਮਾਵੇ, ਆਪਣੇ ਪਰਿਵਾਰ ਪਾਲੇ, ਨੋ ਪ੍ਰੋਬਲਮ। ਬਟ ਸਾਡੇ ਬੱਚੇ ਰੋ ਰਹੇ ਨੇ ਇੱਥੇ ਕਿ ਸਾਨੂੰ ਜੌਬਸ ਨਹੀਂ ਮਿਲ ਰਹੀਆਂ, ਸਾਡੀਆਂ ਜੌਬਸ ਹਰਿਆਣਾ ਤੇ ਰਾਜਸਥਾਨ ਤੇ ਦਿੱਲੀ ਦੇ ਬੱਚੇ ਲੈ ਗਏ ਨੇ, because Punjab does not have that domicile act, ਜਿੱਦਾਂ ਕਿ ਹਿਮਾਚਲ ਨੇ ਬਣਾਇਆ ਹੋਇਆ, ਅਸੀਂ ਹਿਮਾਚਲ 'ਚ ਨੌਕਰੀ ਨਹੀਂ ਲੈ ਸਕਦੇ। ਜਿਵੇਂ ਕਿ ਗੁਜਰਾਤ ਪ੍ਰਾਈਮ ਮਿਨਿਸਟਰ ਸਾਹਿਬ ਦੀ ਸਟੇਟ ਨੇ ਬਣਾਇਆ, ਅਸੀਂ ਗੁਜਰਾਤ 'ਚ ਨੌਕਰੀ ਨਹੀਂ ਲੈ ਸਕਦੇ। I don't think we can even buy land in Rajasthan. ਔਰ ਹੁਣ ਉੱਤਰਾਖੰਡ ਨੇ ਵੀ ਬਿੱਲ ਲਿਆਂਦਾ ਕਿ nobody can, no outsider can become a you know a citizen or can get a job in Uttarakhand. So ਅਗਰ ਬੀਜੇਪੀ ਆਪਣੀ ਸਟੇਟ ਦੀ ਆਇਡੈਂਟੀਟੀ ਨੂੰ ਪ੍ਰੋਟੈਕਟ ਕਰ ਰਹੀ ਹੈ, ਆਪਣੀਆਂ ਜੌਬਸ ਆਪਣੇ ਲੋਕਲ ਬੱਚਿਆਂ ਨੂੰ ਦੇ ਰਹੇ ਨੇ, so what is wrong in asking for that? ਇਹ ਕਈ ਵਾਰ ਮੀਡੀਆ, ਅਖਬਾਰਾਂ ਹੈਡਿੰਗ ਇਦਾਂ ਦੇ ਸਨਸਨੀ ਵਾਲੇ ਕੱਢਦੇ ਨੇ ਕਿ ਅਸੀਂ ਫਲਾਨਿਆਂ ਨੂੰ ਇੱਥੇ ਵੜਨ ਨਹੀਂ ਦਿਆਂਗੇ, ਉਹ ਸਾਡਾ ਕਬਜ਼ਾ ਕਰ ਰਹੇ ਨੇ। Nothing of that sort. ਬੜੇ ਪੋਲਾਈਟਲੀ ਮੈਂ ਇਹ ਸਾਰਾ ਲੈਜਿਟੀਮੇਟਲੀ ਮੈਂ ਅੱਛੇ ਸ਼ਬਦਾਂ ਵਿੱਚ ਆਪਣੀ ਦਲੀਲ ਦਿੱਤੀ ਹੈ ਜੀ।
ਸੋ ਬੇਸਿਕਲੀ ਇਹ ਵੀ ਇੱਕ ਮੁੱਦਾ ਹੈ ਜੋ ਪੰਜਾਬ ਦਾ, ਜਿਹਦੇ ਬਾਰੇ ਤੁਸੀਂ ਗੱਲ ਕੀਤੀ ਹੈ।
ਬਹੁਤ ਜ਼ਿਆਦਾ ਮੁੱਦਾ ਜੀ, because Punjab ਦੀ ਤਿੰਨ ਕਰੋੜ ਆਬਾਦੀ ਚੋਂ ਪਚੱਤਰ ਲੱਖ ਦੇ ਕਰੀਬ ਵਿਦੇਸ਼ਾਂ 'ਚ ਚਲੇ ਗਿਆ, ਔਰ ਅਗਰ ਐਡੇ ਵੱਡੇ ਪੱਧਰ ਤੇ ਗੈਰ ਪੰਜਾਬੀ ਇੱਥੇ ਸੈਟਲ ਕਰ ਜਾਣਗੇ, ਪੰਜਾਬ ਇੱਕੋ ਸਟੇਟ ਹੈ ਜਿੱਥੇ ਸਿੱਖ ਨੇ, ਜਿੱਥੇ ਪੱਗ ਆ। ਇਹ ਤਾਂ ਵੀਹ ਪੱਚੀ ਸਾਲ 'ਚ ਅਸੀਂ ਆਪਣੀ ਸਟੇਟ 'ਚ ਹੀ ਘੱਟ ਗਿਣਤੀ 'ਚ ਹੋ ਜਾਵਾਂਗੇ। ਔਰ ਇਹ ਬਿੱਲ ਮੈਂ ਆਲਰੇਡੀ ਦਿੱਤਾ ਹੋਇਆ ਕੁਲਤਾਰ ਸੰਧਵਾਂ ਨੂੰ, ਲੇਕਿਨ ਉਹ ਕਰ ਨਹੀਂ ਰਹੇ ਕਿਉਂਕਿ ਪ੍ਰੋਬੇਬਲੀ ਉਹਨਾਂ ਦੀ ਕਮਾਂਡ ਵੀ ਗੈਰ ਪੰਜਾਬੀਆਂ ਦੇ ਹੱਥ ਵਿੱਚ ਹੈ ਜੀ।
ਇਹ ਹੈ ਜੀ।
ਤੇ ਕੋਈ ਆਖਰੀ ਮੈਸੇਜ ਤੁਸੀਂ ਦੇਣਾ ਚਾਹੋ ਪੰਜਾਬ ਦੇ ਲੋਕਾਂ ਨੂੰ?
ਨਹੀਂ, ਬਸ ਪੰਜਾਬ ਨੂੰ ਤਾਂ ਮੈਂ ਇਹੀ ਕਹਿਣਾ ਕਿ ਅਸੀਂ ਤਾਂ ਦੋ ਤਾਨਾਸ਼ਾਹ ਨੂੰ ਹਟਾਉਣਾ ਵਾ। ਮੋਦੀ ਵੀ ਤਾਨਾਸ਼ਾਹ ਵਾ, ਭਗਵੰਤ ਵੀ ਤਾਨਾਸ਼ਾਹ ਵਾ, ਕਿਉਂਕਿ ਕੇਜਰੀਵਾਲ ਕਹਿੰਦਾ ਕਿ ਮੋਦੀ ਨੇ ਹਮਾਰੇ ਕੋ गिरफ्तार किया गलत केसों में, ईडी ने, सीबीआई ने, हमारी पार्टी को तोड़ रहे हैं, हमारे ऊपर झूठे पर्चे दर्ज। ਤੇ ਮੈਂ ਮੋਦੀ ਤੇ ਉਹਨੂੰ, ਕੇਜਰੀਵਾਲ ਨੂੰ, ਭਗਵੰਤ ਨੂੰ ਪੁੱਛਦਾ ਕਿ ਤੁਸੀਂ ਆਪਣੇ ਵਿਰੋਧੀਆਂ ਤੇ ਝੂਠੇ ਪਰਚੇ ਨਹੀਂ ਦਰਜ ਕੀਤੇ? ਪਰਮਿੰਦਰ ਸਿੰਘ ਝੋਟਾ ਇੱਕ ਡਰੱਗ ਐਂਟੀ ਡਰੱਗ ਐਕਟਿਵਿਸਟ, ਉਹਨੂੰ ਫੜ ਕੇ ਜੇਲ੍ਹ ਸੁੱਟਿਆ। ਭਾਨਾ ਸਿੱਧੂ ਇੱਕ ਟਰੈਵਲ ਏਜੰਟਾਂ ਦੇ ਖਿਲਾਫ ਬੋਲਦਾ, ਉਹਨੂੰ ਸੁੱਟਿਆ। ਖਹਿਰਾ ਇੱਕ ਸਾਰੇ ਮੁੱਦੇ ਚੁੱਕਦਾ ਲੋਕਾਂ ਨੇ, ਉਹਨੂੰ ਫੜ ਕੇ ਝੂਠੇ ਮੁਕੱਦਮੇ ਅੰਦਰ ਸੁੱਟਿਆ। ਪਤਾ ਨਹੀਂ ਕਿੰਨੇ ਲੋਕਾਂ ਨੂੰ ਇਹਨਾਂ ਨੇ ਝੂਠੇ ਪਰਚੇ ਦਰਜ ਕਰਕੇ ਦੋ ਸਾਲਾਂ 'ਚ ਸੁੱਟਿਆ। ਸੋ ਤਾਂ ਕਰਕੇ ਮੈਂ ਕਹਿੰਦਾ ਕਿ ਮੋਦੀ ਦੀ ਕਾਰਜ ਸ਼ੈਲੀ 'ਚ ਤੇ ਕੇਜਰੀਵਾਲ ਦੀ ਕਾਰਜ ਸ਼ੈਲੀ 'ਚ ਕੋਈ ਫਰਕ ਨਹੀਂਗਾ। ਦੋਨੋਂ ਸਾਡੇ ਵਾਸਤੇ ਤਾਨਾਸ਼ਾਹ ਵਾ। ਦੋਨਾਂ ਨੂੰ ਡਿਫੀਟ ਕਰਨਾ ਪੰਜਾਬ ਦੇ ਲੋਕਾਂ ਵਾਸਤੇ ਬਹੁਤ ਲਾਜ਼ਮੀ ਹੈ।
ਕਿ ਆਮ ਆਦਮੀ ਪਾਰਟੀ ਹੁਣ ਆਮ ਆਦਮੀ ਦੀ ਪਾਰਟੀ ਹੈ?
ਮੇਰੇ ਹਿਸਾਬ ਨਾਲ ਤਾਂ ਹੁਣ ਉਹਦਾ ਨਾਮ ਬਦਲ ਕੇ ਰੱਖ ਦੇਣਾ ਚਾਹੀਦਾ ਖਾਸ ਆਦਮੀ ਪਾਰਟੀ, ਕਿਉਂਕਿ ਇਹਨਾਂ ਦੇ ਤੇਵਰ ਦੇਖੋ ਤੁਸੀਂ। ਭਗਵੰਤ ਮਾਨ ਇੱਕ ਹਜ਼ਾਰ ਗਨਮੈਨ, ਟੋਯੋਟਾ ਲੈਕਸਸ ਦੀਆਂ ਪਤਾ ਨਹੀਂ ਦਰਜਨਾਂ ਗੱਡੀਆਂ, ਸਾਰਾ ਟੱਬਰ ਚੱਲ ਰਿਹਾ। ਕੇਜਰੀਵਾਲ ਸਾਹਿਬ ਪੰਜਾਹ ਕਰੋੜ ਦੇ ਸ਼ੀਸ਼ ਮਹਿਲ 'ਚ ਰਹਿ ਰਹੇ ਨੇ, ਜਿਹਦੀ ਸੀਬੀਆਈ ਜਾਂਚ ਕਰ ਰਹੀ ਹੈ। ਔਰ ਜਿਹੜੇ ਐਮਪੀ ਬਣਾਏ ਇਹਨਾਂ ਨੇ, ਅਸ਼ੋਕ ਮਿੱਤਲ, ਉਹ ਸਾਢੇ ਛੇ ਸੌ ਏਕੜ ਵਿੱਚ ਉਹਦੀ ਪੰਜਾਬ ਲਵਲੀ ਯੂਨੀਵਰਸਿਟੀ ਹੈ, ਘੱਟੋ ਘੱਟ ਪੱਚੀ ਹਜ਼ਾਰ ਕਰੋੜ ਦਾ ਮਾਲਕ ਹੈ। ਤੁਹਾਨੂੰ ਲੱਗਦਾ ਵਾ ਕਿ ਪੱਚੀ ਹਜ਼ਾਰ ਕਰੋੜ ਦਾ ਮਾਲਕ ਕਦੀ ਆਮ ਆਦਮੀ ਹੋਊਗਾ? ਇੱਕ ਇਹਨਾਂ ਨੇ ਬਣਾਇਆ ਸੰਜੀਵ ਅਰੋੜਾ, he is a builder, colonizer from Ludhiana, ਉਹ ਵੀ ਉਹ ਵੀ ਅਰਬਾਪਤੀ ਹੈ, ਉਹ ਆਮ ਆਦਮੀ ਹੈ? ਔਰ ਇਹਨਾਂ ਦੇ ਐਮਐਲਏ ਦੀਆਂ ਸ਼ਕਲਾਂ ਦੇਖ ਲਓ ਹੁਣ ਤੇਵਰ। ਭਗਵੰਤ ਮਾਨ ਸਾਹਿਬ ਤਾਂ ਪੰਜ ਲੱਖ ਦੀ ਤਾਂ ਬ੍ਰਾਂਡਡ ਜੁੱਤੀ ਪਾਉਂਦੇ ਨੇ, ਇਹ ਆਮ ਆਦਮੀ ਪਾ ਸਕਦਾ? ਤਾਂ ਕਰਕੇ ਇਹਨਾਂ ਦਾ ਨਾਮ ਰੱਖੋ ਖਾਸ ਆਦਮੀ ਪਾਰਟੀ।
ਬਹੁਤ ਬਹੁਤ ਧੰਨਵਾਦ ਜੀ।
Thank you so much.